ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! E T T ਨੈਟ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! E T T ਨੈਟ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੇ ਆਫਰ ਲੈਟਰ ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ! ਸਾਡੇ ਆਫਰ ਲੈਟਰ ਜਾਰੀ ਕਰੋ! ਜਾਰੀ ਕਰੋ।
ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਦੇ ਸਾਹਮਣੇ E T T ਅਧਿਆਪਕ ਯੂਨੀਅਨ ਵੱਲੋਂ ਧਰਨਾ ਲਗਾਇਆ ਗਿਆ ਅਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਜਾਣਕਾਰੀ ਅਨੁਸਾਰ E T T ਅਧਿਆਪਕ ਯੂਨੀਅਨ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਦੇ ਬਾਹਰ ਧਰਨਾ ਲਗਾਇਆ ਗਿਆ ਅਤੇ ਪੋਸਟਰ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਦਾ ਗੇਟ ਬੰਦ ਕੀਤਾ ਗਿਆ ਅਤੇ ਇਸ ਤੋਂ ਬਾਅਦ ਇਹਨਾਂ ਵੱਲੋਂ ਇੱਕ ਮੰਗ ਪੱਤਰ ਤਹਿਸੀਲਦਾਰ ਫਾਜ਼ਿਲਕਾ ਨੂੰ ਪੰਜਾਬ ਦੇ ਸਿੱਖਿਆ ਮੰਤਰੀ ਦੇ ਨਾਂ ਦਿੱਤਾ ਗਿਆ, ਜਿਸ ਬਾਰੇ ਬੋਲਦੇ ਹੋਏ E T T union ਦੇ ਆਗੂਆਂ ਨੇ ਕਿਹਾ ਕਿ ਹਰ ਵਾਰ ਦੀ ਤਰ੍ਹਾਂ ਫਿਰ ਮੰਗ ਪੱਤਰ ਦਿੱਤਾ ਜਾਂਦਾ ਹੈ, ਪਰ ਮੰਗ ਪੱਤਰ ਕਿਤਾਬਾਂ ਵਿੱਚ ਰੁਲ ਕੇ ਰਹਿ ਜਾਂਦਾ ਹੈ, ਰੱਦੀ ਦਾ ਕਾਰਨ ਬਣ ਜਾਂਦਾ ਹੈ, ਪਰ ਸਰਕਾਰ ਇਸ ਤੇ ਕੋਈ ਵੀ ਗੌਰ ਨਹੀਂ ਕਰਦੀ। ਅੱਜ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਤਹਿਸੀਲਦਾਰ ਫਾਜ਼ਿਲਕਾ ਵੱਲੋਂ ਮੰਗ ਪੱਤਰ ਫਾਰਵਰਡ ਵੀ ਕਰ ਦਿੱਤਾ ਗਿਆ ਹੈ, ਪਰ ਇਸ ਤੇ ਕੋਈ ਸੁਣਵਾਈ ਹੁੰਦੀ ਨਜ਼ਰ ਨਹੀਂ ਆਉਂਦੀ, ਕਿਉਂਕਿ ਪੰਜਾਬ ਸਰਕਾਰ ਜੋ ਨੌਕਰੀ ਦੇ ਦਾਅਵੇ ਕਰਦੇ ਸੀ, ਉਹ ਸਾਰੇ ਦੇ ਸਾਰੇ ਫੁੱਸ ਠੁੱਸ ਬੋਲਦੇ ਹਨ। ਇਸ ਮੌਕੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਬਣੇ।
ਸਰ, ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ। ਸਰ, ਇਹ ਮੰਗ ਪੱਤਰ ਅਸੀਂ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਦਿੱਤਾ ਸੀ, ਅੱਠ ਮਹੀਨੇ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਉਹ ਉੱਥੇ ਕਿਤਾਬਾਂ ਦੀ ਧੂੜ, ਮਿੱਟੀ ਦੀ ਧੂੜ ਦੇ ਵਿੱਚ ਪਿਆ ਹੈ ਅੱਜ ਵੀ। ਇਹ ਮੰਗ ਪੱਤਰ ਅੱਜ ਵੀ ਉਹਨਾਂ ਨੇ ਕਿਹਾ ਜੀ ਅਸੀਂ ਸਿੱਖਿਆ ਮੰਤਰੀ ਨੂੰ ਫਾਰਵਰਡ ਕਰਾਂਗੇ, ਪਰ ਦੇਖੋ ਉਹਨਾਂ ਨੇ ਫਾਰਵਰਡ ਕਰ ਦਿੱਤਾ। ਉਹ ਕਹਿੰਦੇ ਜੀ ਅੱਗੋਂ ਜੋ ਸਿੱਖਿਆ ਮੰਤਰੀ ਜੀ ਕਰਨਗੇ, ਉਹ ਸਿੱਖਿਆ ਮੰਤਰੀ ਦੀ ਸਿੱਖਿਆ ਮੰਤਰੀ ਦੇ ਕੰਮ ਹੈ, ਜੇ ਉਹ ਜਿਵੇਂ ਤੁਹਾਡਾ ਹੱਲ ਕਰਨਗੇ ਉਹ ਹੀ ਕਰ ਦਿਓ।
ਕਿੰਨੀਆਂ ਪੋਸਟਾਂ ਪੈਂਡਿੰਗ ਨੇ ਜੀ ਹਲੇ ਤੱਕ?
ਸਰ, ਸਾਡੀ ਭਰਤੀ ਸੀ ਜੀ ਉਨਾਹਠ ਸੌ ਚੁਰਾਨਵੇਂ। ਉਨਾਹਠ ਸੌ ਚੁਰਾਨਵੇਂ ਦੇ ਵਿੱਚੋਂ ਛੱਬੀ ਸੌ ਚਾਲੀ ਦੀ ਲਿਸਟ ਆਈ ਹੈ, ਜਿਹਦੇ ਵਿੱਚ ਡਬਲਿੰਗ ਇਨਕਲੂਡ ਹੈਗੀ ਹੈ। ਠੀਕ ਹੈ ਜੀ। ਸਾਡੀ ਲਗਭਗ ਪੈਂਤੀ ਸੌ ਤੋਂ ਚਾਰ ਹੈ, ਪੈਂਤੀ ਸੌ ਪੋਸਟ ਜਿਹੜੀ ਹੈ ਉਹ ਮਗਰ ਪੈਂਡਿੰਗ ਪਈ ਹੈ। ਤੇ ਸਾਡਾ ਜਿਹੜਾ ਸ- ਜੇ ਅਸੀਂ ਗੱਲ ਕਰੀਏ ਸਕਰੂਟਨੀ ਦੀ, ਜਿਨ੍ਹਾਂ ਦੀ ਕਾਉਂਸਲਿੰਗ ਹੋ ਰਹੀ, ਡੀਵੀ ਹੋ ਚੁੱਕੀ ਬੱਚਿਆਂ ਦੀ, ਇਹ ਸਾਰਾ ਕੇਡਰ ਜੇ ਜੋੜ ਲਈਏ ਪਹਿਲੀ ਤੇ ਲਿਸਟ ਵਾਲਾ ਜਾਂ ਜਿਹੜਾ ਰਹਿ ਗਿਆ, ਉਹ ਅਪਰੋਕਸੀਮੇਟਲੀ ਚਾਰ ਹਜ਼ਾਰ ਹੈ।
ਸਰਕਾਰ ਤਾਂ ਕਹਿੰਦੀ ਸੀ ਘਰ ਘਰ ਰੁਜ਼ਗਾਰ ਦੇਵਾਂਗੇ, ਉਹਨਾਂ ਦੇ ਜਿਹੜੇ ਵਾਅਦੇ ਕੀਤੇ ਉਹ ਖੋਖਲੇ ਨਿਕਲੇ ਨੇ, ਕੀ ਕਹਿਣਾ ਚਾਹੁੰਦੇ?
ਸਰ, ਮੁੱਖ ਮੰਤਰੀ ਸਾਹਿਬ ਦੇ ਬਿਆਨ ਸਾਨੂੰ ਅੱਜ ਯਾਦ ਆ ਰਹੇ ਨੇ ਵੀ ਬਾਹਰੋਂ ਅੰਗਰੇਜ਼ ਆਇਆ ਕਰਨਗੇ ਰੁਜ਼ਗਾਰ ਮੰਗਣ ਵਾਸਤੇ। ਸਾਨੂੰ ਅੱਜ ਇੱਥੋਂ ਦਾ ਜਿਹੜਾ ਪੰਜਾਬ ਦਾ ਨੌਜਵਾਨ ਵਰਗ ਹੈ, ਆਪਦੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਹੈ ਵੀ ਰੁਜ਼ਗਾਰ ਸਾਰਾ ਹੀ ਅੰਗਰੇਜ਼ ਲੈ ਗਏ, ਪੰਜਾਬੀਆਂ ਵਾਸਤੇ ਬਚਿਆ ਹੀ ਨਹੀਂ। ਪੰਜਾਬੀਆਂ ਵਾਸਤੇ ਰੁਜ਼ਗਾਰ ਨਹੀਂ ਬਚਿਆ, ਸਾਰਾ ਹੀ ਅੰਗਰੇਜ਼ ਲੈ ਗਏ। ਦਿੱਲੀ ਦੇ ਸਿੱਖਿਆ ਮੰਤਰੀ ਇੱਥੋਂ ਦੇ ਸਕੂਲ ਵੇਖ ਰਹੇ ਨੇ, ਉੱਥੋਂ ਇਹਨਾਂ ਦੀ ਹਵਾ ਨਹੀਂ ਆਈ, ਸਕੂਲ ਹੁਣ ਇੱਧਰ ਨੂੰ ਹਵਾ ਕਰ ਲਈ। ਪਰ ਸਰਕਾਰ ਨੂੰ ਇੱਕ ਚੇਤਾਵਨੀ ਹੈ ਕਿ ਸਾਡੇ ਮਸਲਿਆਂ ਦੇ ਹੱਲ ਜਲਦੀ ਤੋਂ ਜਲਦੀ ਕਰ ਦਿਓ।
ਨਹੀਂ ਤਾਂ ਸਮਾਂ ਬੜਾ ਬਲਵਾਨ ਹੈ। ਅਗਲਾ ਸਾਲ ਜਿਹੜਾ ਹੈ, ਉਹ ਇੱਕ ਵਾਰ ਫਿਰ ਤੋਂ ਵੋਟਾਂ ਵਾਲਾ ਸਾਲ ਹੋਵੇਗਾ। ਇਹਦੇ ਵਿੱਚ ਕੀ ਫੈਸਲਾ ਹੋਵੇਗਾ, ਉਸ ਬਾਰੇ ਅੱਜ ਕੋਈ ਵੀ ਜੱਜਮੈਂਟ ਨਹੀਂ ਲਗਾਈ ਜਾ ਸਕਦੀ।
ਧੰਨਵਾਦ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।